ਉਹ ਫਾਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰੈਕੀ ਹੋਂਡਈ ਆ ਮਤਲਬ ਕਿ ਮੈਂ ਇਹੋ ਜਿਹਾ ਚੀਂ ਗੁਣਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਵੀ ਚੜੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਦੀ ਟੰਗੀ ਆ ਨੰਬਰ ਵੇਖੋ ਜੀ ਤੁਹਾਨੂੰ ਦੱਸ ਤੁਸੀ ਖਰਾਬ ਕਰਨ ਦੇ ਭਜਾ ਕੀ ਕਰਤਾ ਕਿ ਤੁਸੀਂ ਮੇਰੀ ਲੈਕੀ ਇੰਨੀ ਕਰ ਰਹੇ ਹੋ ਤੁਸੀਂ ਲੈਕੀ ਕਿਉਂ ਕਰ ਰਹੇ ਹੋ ਮੋਬਾਈਲ ਦੀ ਐਸਪੀ ਦੀ ਲਗਾ ਦੇ ਰਹੀਆਂਗੇ ਮੋਬਾਈਲ ਦੀ ਐਸਪੀ ਦੀ ਲਗਾ ਦੇ ਦੇ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਤੁਹਾਡੀ ਨੰਬਰ ਪਲੇਟ ਜਾਲੀ ਲਈ ਗਈ ਤੁਸੀਂ ਭਾਈ ਆ ਨੰਬਰ ਪਲੇਟ ਜਾਲੀ ਲਈ ਲਾਈ ਆਗੇ ਪਰੇ ਹੋ ਰਹੇ ਆ ਵੋਟਾਂ ਪੈ ਰਹੀਆਂ ਸ਼ਾਂਤੀ ਨਾ ਵੋਟਾਂ ਪੈ ਰਹੀਆਂ ਤੁਸੀਂ ਕੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਲਾਜਮ ਹੈ ਯਾਰ ਅਸੀਂ ਮਲਾਜਮ ਹੈ ਰੈਕੀ ਕਰੋ ਰੈਕੀ ਕੀ ਮਤਲਬ ਹੈ ਆਪਾਂ ਹੀ ਤਾਂ ਬਾਥਰ ਨਹੀਂ ਤੁਸੀਂ ਗੱਡੀ ਚੋਂ ਚਲੇ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਮਤਲਬ ਆਰਡਰ ਦੋ ਨਾ ਆਰਡਰ ਦੋ ਆਰਡਰ ਦਿਖਾਓ ਤੁਹਾਡੇ ਕੰਜਨਪ੍ਰੀਤ कौर ਦੇ ਪਿੱਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰਾਕੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਹਾਂ ਨੰਬਰ ਪਲੇਟ ਵੇਖ ਲਓ ਜਲਦੀ ਲਾਈ ਜੀ ਇੰਡੀਆ ਰਜਿਸਟਰ ਨੰਬਰ ਪਲੇਟ ਨਹੀਂ ਦਿਖਾਓ ਜੀ ਤੁਸੀਂ ਕਿਹਾ ਕਿ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਕਰਾਓ ਐਸ ਪੀ ਡੀ ਇੱਕ ਮਿੰਟ ਜੀ ਐਸ ਪੀ ਡੀ ਨੇ ਭੇਜਿਆ ਤਾਂ ਇਹਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ ਨਹੀਂ ਐਸ ਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਟਰੈਕ ਕਰੋ ਜੀ ਬੇਟਾ ਸੀਗੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਜਿਹੜੇ ਸੀਐਸਟਾਫ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਔਰ ਕੰਮ ਕਰਦੇ ਦੱਸੋ ਜੀ ਗਤੀ ਕਰਦੇ ਆਂ ਜਾਂ ਮਾਲ ਖਰਾਬ ਕਰਦੇ ਆਂ ਤੇ ਪਾਣੀ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਈ ਤੁਹਾਨੂੰ ਕਿਹਦੇ ਆਰਡਰ ਦਿੱਤਾ ਹੈ ਆਰਡਰ ਦਿਖਾਓ ਜੀ ਸਾਨੂੰ ਪੈਟਰਨ ਲੈ ਕੇ ਸਿਵਲ ਚਾਓ ਨਹੀਂ ਇਹ ਸਿਵਲ ਚਾਓ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ ਨਹੀਂ ਗਤੀ ਕਰਦੇ ਕੋਈ ਮਾਲ ਖਰਾਬ ਕਰਨੇ ਆ ਇਹ ਮੋਲਾ ਜੇ ਮੈਨੂੰ ਨਾ ਤੇ ਵਰਦੀ ਜੇ ਨਾ ਕੋ ਗੱਲ ਆ ਮਲਾ ਮਾਲਾ ਪਤਾ ਮੇ ਕੋਈ ਜਾਨੀ ਬਾਈ ਅਗੇਰਾ ਇਹ ਆਪਣਾ ਬਕਸਾ ਨਾ ਕਿ ਇਹ ਐਸਡੀ ਸਾਰੇ ਸਾਨੂੰ ਭੇਜਿਆ ਰਿਪੋਟ ਕਰਨ ਤੇ ਅਸੀਂ ਇਹਦੇ ਪ੍ਰਭੂ ਜੀ ਨੇ ਭੇਜਿਆ ਇਹ ਤੂੰ ਹੀ ਸਾਡੇ ਪਿੱਛੇ ਕੀ ਆਉਂਦਾ ਦੱਸੋ ਕੋ ਕਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕ ਆਹ ਤੇ ਦੱਸੋ ਫੇ ਸਾਡੀ ਤੂੰ ਇਲੈਕਟਿਕ ਕਿਉਂ ਕਰਦੇ ਮਤਲਬ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋ ਝੱਲਾਂਗੇ ਆਪਾਂ ਜੇ ਕੋ ਗੱਲਬਾਤ ਹੋਣੀ ਕੋਈ ਗੱਲਬਾਤ ਹੋਣੀ ਤੂੰ ਹੀ ਜ਼ਿੰਮੇਵਾਰ ਹੋ ਆਹ ਦੱਸੋ ਤੁਹਾਡਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਸਾਰੇ ਚੰਗੇ ਭਲੇ ਬੰਦੇ ਯਾਰ ਬਾੜਾ ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਤੋਂ ਦਿਓ ਦਿਖਾਓ ਕਰੋ 100 ਰੁਪਏ ਜਦ ਜਾਓ ਤਾਂ ਕਰਫਸ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਆਈਡੀ ਕਾਰਡ ਵਾਪਸ ਕੈਡ ਕਰਦੇ ਨਾ ਦਿਖਾ ਆਈਡੀ ਕਾਰਡ ਦਿਖਾਓ ਲਓ ਜੀ ਕਮੈਂਟ ਭਾਈ ਜੀ ਆਈਡੀ ਕਾਰਡ ਦਿਵਾਓ ਐਸੇ ਬੈਠੋ ਪਤਾ ਹੈ ਬਾਹਰ ਇਹ ਨਾਲ ਗੱਲ ਕਰਵਾਉਂਦਾ ਹੈ ਨੰਬਰ ਪਲੇਟ ਕੋ ਕਰਵਾਉਂਦਾ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਭਾਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੋ ਇਹ ਆਈ ਡੀ ਕਾਰਡ ਦਿਖਾਓ ਪਹਿਲਾਂ ਆਈ ਡੀ ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੂੰ ਹੀ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਦਿਰੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾਰਾ ਜੀ ਗੱਡੀ ਨੂੰ ਹੱਥ ਬੱਲੇਣਾ ਮਾਰ ਕੋਈ ਇਧਰ ਬਾਹਰ ਹਲੋ ਯਾਰ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਉ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਅਸੀਂ ਕੀ ਕਰ ਲੈਣਾ ਦੱਸੋ ਸਾਡੀ ਗੱਲ ਤੇ ਆਰਡਰ ਦਿਖਾ ਦਿਓ ਕਿਸੇ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਆਪਾਂ ਕਾਡਰ ਦਿਖਾਓ ਕਿ ਕਿਵੇਂ ਤੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ ਦੇਖੋ ਜੀ ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆ ਪਹਿਲਾਂ ਉਹ ਸਾਡੀ ਗੱਡੀ ਆ ਦੀ ਮਗਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਟੀਆਂ ਤੋਂ ਕਿਹੜਾ ਟੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਾਜ ਨਾਲ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਨਹੀਂ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਆਈਡੀ ਚੈੱਕ ਕਰਾਓ ਕਰੋ ਅੱਜ ਜੀ ਨਾਲ ਗੱਲ ਕਰੋ ਨਾ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤਾਂ ਉਹਨੂੰ ਭੇਜਿਆ ਕਰੋ ਤੁਸੀਂ ਕਰੋ ਗੱਲ ਜੀ ਆਈਡੀ ਦੇ ਲਓ ਇਹਨਾਂ ਦਾ ਹਾਂ ਵਰਦੇ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ 'ਚ ਘੁੰਮ ਜਾਣਾ ਇਹਨਾਂ ਦਾ ਹੁਣੇ ਗੱਲ ਵੀ ਗੱਡੀ ਮਗਰ ਲੱਗੀ ਰਹੀ ਆ ਹਾਂ ਉਹ ਚਿਰ ਵੀ ਨਹੀਂ ਵਰਦੀ ਬੰਕ ਤੇ ਫਿਰ ਮਾਰਦੇ ਹਾਂ ਹੂੰ ਜੁਨੀਫਾਰਮ ਬੰਨ ਸਾਨੂੰ ਵੀ ਪਤਾ ਲੱਗੇ ਕਿ ਚਲਣਾ ਚਲਣੀ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾ ਗਏ ਕੱਲ ਨੂੰ ਅਸੀਂ ਕੋਈ ਮਤਲਬ ਕਿ ਸਕੈਪ ਚੋਕ ਲਈਏ ਜਾਣਾ ਨਾ ਉਹਨਾਂ ਨੂੰ ਸੁਧਿਆ ਜਾਵੇ ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਜੀ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਜੇ ਪੰਜਾਬ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਪੁੱਤ ਦੀ ਕੋਈ ਮਾਰੇ ਦੁਤੀ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਐਸਪੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸਿੰਘ ਨੇ ਭੇਜਿਆ ਸਰਕਾਰਾਂ ਵਾਲੀ ਸ਼ਾਇਦ ਇਹ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਵੇਂ ਜਾਣ ਤਾਂ ਕੱਲ ਪਤਾ ਕੀ ਆ ਉਹਨਾਂ ਨੇ ਕਿਹਾ ਕਿ ਹੁਣ ਹਾਰਾਂਗੇ ਐਨਫਰੀ ਕਰੋ ਐਨਫਰੀ ਕਰੋ ਜੀ ਪੁੱਛੋ ਭੈਣ ਜੀ ਨੇ ਤੁਹਾਨੂੰ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਰੀ ਨੰਬਰ ਪਲੇਟ ਦੇ ਜੀ ਲਾਓ ਸਪੀਕਰ ਕਰੋ ਹਲੋ ਹਾਂ ਜੀ ਸੱਚੀ ਗਾਲ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕੀ ਕਰੋਗੇ ਡਿਊਟੀ ਕਰਨ ਦੀ ਆਪਣੀ ਕਾਦੀ ਡਿਊਟੀ ਕਰ ਰਹੇ ਜੁਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀਆਂ ਕਾਲੀਆਂ ਕੀ ਬਿਦਆਊਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਸੀ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਚ ਆਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੈਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦੋ ਜੀ ਹਾਂ ਮੈਂ ਕੀਤੇ ਆਰਡਰ ਜੀ ਰੈਕਮੈਂਡ ਕਰਦੇ ਆ ਤੁਹਾਡਾ ਬਨਾ ਕਰ ਦੋਗੇ ਹੁਣ ਇਹ ਤੁਹਾਡੇ ਕਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਕਿਸੇ ਆਰਡਰ ਕੀਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਨਹੀਂ ਨਾ ਬਤਨਾ ਗੱਲ ਕਰੋ ਨਾ ਨਹੀਂ ਤੁਸੀਂ ਤੁਸੀਂ ਕੀਤੇ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਫ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੇ ਮੈਨੂੰ ਇਸ ਟੈਂਸਰਾਂ ਨੂੰ ਕਮਾਇਆ ਹੀ ਹੋਗਾ ਨਾ ਸਮਝ ਨਾ ਗੱਲ ਨਹੀਂ ਜੀ ਇਸ ਗੱਲ ਕਰੋ ਆਵਾਜ਼ ਕੋ ਗਲਤ ਦੇਖੋ ਡੈਕਟਰ ਵੀ ਅੱਜ ਕੱਲ 2 2 3 3 ਪਾਰਟੀਆਂ ਨੇ ਰੱਬ ਨਾ ਕਰੇ ਕੋਲ ਬਹੁਤ ਜ਼ਤ ਕੰਮ ਕਰਦੇ ਇਲੈਕਸ਼ਨ ਦੇ ਦੌਰ ਵਿੱਚ ਜੁਸ ਸਾਹੇ ਮਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਾਹਰ ਦਾ ਨਹੀਂ ਨਾ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਦੇ ਫੋਲੋ ਕਰ ਰਹੇ ਆ ਵਿਦਆਊਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ ਸੱਦਰੇ ਆ ਜੀ ਕੋ ਬਾਅਦ ਵਿੱਚ ਗੱਲ ਕਰਾਂਗੇ ਬਾਅਦ ਵਿੱਚ ਗੱਲ ਕਰਾਂਗੇ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਜੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ ਇਹ ਗੱਲ ਕਰਿਓ ਜੀ ਮਨਛਲ ਬੋਲੋ ਇਹਨੇ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਇਕੱਲੇ ਗੱਲ ਕਰਨ ਦੀ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਲਓ ਆਰਡਰ ਮੰਗਾ ਲਓ ਰੱਖਿਆ ਕਰਨ ਵਾਸਤੇ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਰਦੇ ਜਾਲੀਆਂ ਲਾਈਆਂ ਨੇ ਉਹ ਭੈਣ ਜੀ ਉਹਨੂੰ ਦਫ਼ਤਰ ਮਿਲ ਕੇ ਗਿਆ ਜ ਮੈਨੂੰ ਦਫ਼ਤਰ ਮਿਲ ਕੇ ਗਏ ਉਹ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰਹਿ ਕੇ ਕਰਦੇ ਹੋ ਇਹ ਕਿਸ ਕਾ ਲਈ ਆਸੀ ਕਾਗਜ਼ ਕਿੱਥੇ ਗੱਡੀ ਦੀ ਗੱਡੀ ਦੀ ਕਾਗਜ਼ ਦਿਖਾਓ ਇਹ ਕਾਗਜ਼ ਲਿਆਓ ਮੰਗਰ ਗੱਡੀ ਆਪਣੀ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਰਾਤ ਨੂੰ ਹੋਰ ਦਾ ਲਾਇਆ ਉਹਨਾਂ ਦਾ ਪਰਵਣਾ ਕੱਲ ਹੀ ਮੇੜੇ ਪਾਸੇ ਕੱਲ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੂੰ ਹੀ ਤੂੰ ਹੀ ਤੇ ਰਹਿ ਸਾ ਵੀਰ ਜੀ ਕਾਈ ਕੋਟੇ ਰਹਿ ਸਾ ਮੇਰੀ ਕਿਤੇ ਕਾਈ ਕੋਟੇ ਰਹਿ ਸਾ ਮੇਰੀ ਪਾ ਜੀ ਤੁਸੀਂ ਚਾਰ ਤੁਸੀਂ ਚਾਰੇ ਕਿਤੋਂ ਦੇ ਹੋ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਅਫਸਰ ਜੀ ਦਾ ਤੁਹਾਡੀ ਨਾਲ ਗੱਲ ਕਰੀਏ ਸਾਡਾ ਅਸਰ ਗਏ ਤੁਹਾਡੀ ਡਿਊਟੀ ਨਹੀਂ ਦੇਰੇ ਦੇਰੇ ਚੈਨਲ ਕੇ ਗੱਲ ਕਰੀਏ ਮੇਰੀ ਗੱਲ ਪੀ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਜਿਹੜਾ ਕੈਂਡੀਡੇਟ ਹੈ ਵਾ ਉਹਨੂੰ ਧਮਕਾਓ ਡਰਾਓ ਕੇ ਜੀਤੇ ਨਾ ਇਹ ਗੱਲ ਉਹੀ ਆ ਉਹੀ ਗੱਲ ਆ ਇਹ ਗੱਲ ਕਰਦੇ ਕੈਂਡੀਡੇਟ ਨਾਲ ਉਹੀ ਗੱਲ ਆ